ਮੈਂ ਤਾਂ ਇਹਨਾਂ ਤੇ
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਗੁਰਸੇਵਕ ਸਿੰਘ, ਕੀ ਕੀ ਕਹਿਣਾ, ਕੀ ਲੱਗਦਾ ਤੁਹਾਡਾ?
ਮੇਰਾ ਭਾਣਜਾ ਸੀਗਾ ਜੀ। ਅੱਜ ਹੁਣ ਮੈਨੂੰ ਫੋਨ ਆਇਆ, ਅਸੀਂ ਤੁਰੰਤ ਪਹੁੰਚੇ ਹਾਂ। ਇਹ ਨਲਾਇਕੀ ਹੈ ਜੀ ਸਭ ਤੋਂ ਵੱਡੀ ਸਕੂਲ ਦੀ, ਜਿਵੇਂ ਜਿਵੇਂ ਦੱਸ ਰਹੇ ਨੇ ਹੁਣ ਮੇਰੇ ਜੀਜਾ ਜੀ।
ਮੈਂ ਤਾਂ ਇਹ ਕਹਿੰਦਾ ਜੀ, ਮੇਰੇ ਮੁੰਡੇ ਨੂੰ ਕਿਉਂ ਲੈ ਕੇ ਗਏ?
ਠੀਕ ਹੈ ਜੀ।
ਚੱਕੇ ਇਹਨਾਂ ਨੇ ਹਸਪੀਟਲ ਭੇਜਦਾ, ਕੋਈ ਸਿਸਟਮ ਥੋੜੀ ਹੈ ਜੀ ਇਹ।
ਕੀ ਲੱਗਦਾ, ਕਾਰਨ ਕੀ ਹੋ ਸਕਦਾ?
ਕਾਰਨ ਤਾਂ ਜੀ ਦੇਖੋ ਹੁਣ ਇਹ ਸਕੂਲ ਵਾਲਿਆਂ ਨੂੰ ਪਤਾ, ਟੌਰਚਰ ਕੀਤਾ ਹੋਣਾ ਜੀ ਇਹਨੂੰ ਬੱਚੇ ਨੂੰ।
ਅਸੀਂ ਤਾਂ ਸਕੂਲ ਨੂੰ ਕਹਿੰਦੇ ਵੀ ਇਹ ਜ਼ਿੰਮੇਵਾਰ ਇਹ ਨੇ ਜੀ, ਸਾਨੂੰ ਇਨਸਾਫ ਚਾਹੀਦਾ ਹੈ ਬਸ।
ਹੈਂ?
ਮੈਂ ਤਾਂ ਇਹਨਾਂ ਤੇ
ਕੀ ਨਾਮ ਹੈ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਗੁਰਸੇਵਕ ਸਿੰਘ, ਕੀ ਕੀ ਕਹਿਣਾ, ਕੀ ਲੱਗਦਾ ਤੁਹਾਡਾ?
ਮੇਰਾ ਭਾਣਜਾ ਸੀਗਾ ਜੀ।
ਹੂੰ ਹੂੰ
ਅੱਜ ਹੁਣ ਮੈਨੂੰ ਫੋਨ ਆਇਆ, ਅਸੀਂ ਤੁਰੰਤ ਪਹੁੰਚੇ ਹਾਂ।
ਹੂੰ ਹੂੰ ਅੱਛਾ।
ਇਹ ਨਲਾਇਕੀ ਹੈ ਜੀ ਸਭ ਤੋਂ ਵੱਡੀ ਸਕੂਲ ਦੀ, ਜਿਵੇਂ ਜਿਵੇਂ ਦੱਸ ਰਹੇ ਨੇ ਹੁਣ ਮੇਰੇ ਜੀਜਾ ਜੀ।
ਹੂੰ ਹੂੰ
ਮੈਂ ਤਾਂ ਇਹ ਕਹਿੰਦਾ ਜੀ, ਮੇਰੇ ਮੁੰਡੇ ਨੂੰ ਕਿਉਂ ਲੈ ਕੇ ਗਏ?
ਠੀਕ ਹੈ ਜੀ।
ਹੂੰ ਹੂੰ।
ਚੱਕੇ ਇਹਨਾਂ ਨੇ ਹਸਪੀਟਲ ਭੇਜਦਾ, ਕੋਈ ਸਿਸਟਮ ਥੋੜੀ ਹੈ ਜੀ ਇਹ।
ਕੀ ਲੱਗਦਾ, ਕਾਰਨ ਕੀ ਹੋ ਸਕਦਾ ਇਹਦਾ?
ਕਾਰਨ ਤਾਂ ਜੀ ਦੇਖੋ ਹੁਣ ਇਹ ਸਕੂਲ ਵਾਲਿਆਂ ਨੂੰ ਪਤਾ, ਟੌਰਚਰ ਕੀਤਾ ਹੋਣਾ ਜੀ ਇਹਨੂੰ ਬੱਚੇ ਨੂੰ।
ਅਸੀਂ ਤਾਂ ਸਕੂਲ ਨੂੰ ਕਹਿੰਦੇ ਵੀ ਇਹ ਜ਼ਿੰਮੇਵਾਰ ਇਹ ਨੇ ਜੀ, ਸਾਨੂੰ ਇਨਸਾਫ ਚਾਹੀਦਾ ਹੈ ਬਸ।
ਹੂੰ ਹੂੰ
ਮੈਨੂੰ ਕੀ ਪਤਾ ਉਹਨੇ ਸੁਸਾਈਡ ਕਰਿਆ ਕਿ ਉਹਦੇ ਨਾਲ ਕੋਈ ਧੱਕਾ ਹੋਇਆ ਜੀ, ਮੈਨੂੰ ਦੱਸ ਤਾਂ ਦਿਓ। ਮੇਰਾ ਕਿਸੇ ਤਰ੍ਹਾਂ ਦਾ ਬੇਟਾ ਪਰ ਮੇਰਾ ਘਰ ਲੁੱਟ ਗਿਆ।
ਤੁਹਾਡਾ ਮੁੰਡਾ ਸੀ ਜੀ?
ਮੇਰਾ ਮੁੰਡਾ ਸੀ ਸਾਨੂੰ।
ਤੁਹਾਡਾ ਕਦੋਂ ਆਖਰੀ ਵਾਰ ਗੱਲ ਹੋਈ ਹੈ?
ਮੈਨੂੰ ਮੇਰੇ ਨਾਲ 3 ਵਜੇ ਮੈਡਮ ਕਹਿੰਦੀ ਸੀ ਇਹ ਪੜ੍ਹਦਾ ਨਹੀਂ। ਮੈਂ ਕੋਈ ਨਹੀਂ ਪੜ੍ਹ ਲੂਗਾ, ਕਦੇ ਇੱਕ ਪੇਪਰ 'ਚ ਨੰਬਰ ਘੱਟ ਨੇ, ਮੈਂ ਇਹਨੂੰ ਮਾਰਨਾ ਨਹੀਂ, ਨਹੀਂ ਮੈਨੂੰ ਘਰੇ ਭੇਜੂਗੇ, ਇਹ ਧਮਕੀ ਮਾਰੇ।
ਹੂੰ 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 ਹੂੰ
ਮੈਂ ਜੀ ਨਾ ਘਰੇ ਭੇਜੋ, ਨਾ ਇਹਨੂੰ ਮਾਰਿਓ, ਕੁਛ ਨਾ ਕਰਿਓ ਉਹਨੂੰ, ਕੋਈ ਗੱਲ ਨਹੀਂ ਜੀ ਪੜ੍ਹ ਲੂਗਾ।
ਹੂੰ ਹੂੰ
ਜੇ ਇੱਕ ਇੱਕ ਪੇਪਰ 'ਚੋਂ ਘੱਟ ਨੰਬਰ ਨੇ ਕੋਈ ਨੂੰ, ਮੈਂ ਇੱਕ ਗੱਲ ਕਰੀ, ਮੈਂ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ, ਮੈਂ ਕੋਈ ਨਾ ਬੇਟਾ ਪੜ੍ਹ ਲੈ, ਤੈਨੂੰ ਪੜ੍ਹ ਲੈ ਭੇਜਿਆ ਮੈਨੇ ਉਰੇ।
ਹੂੰ ਹੂੰ
ਉਸ ਤੋਂ ਬਾਅਦ ਮੈਨੂੰ 6 ਵਜੇ ਫੋਨ ਕਰਦੇ ਸੀ, ਕਹਿੰਦੇ ਤੇਰਾ ਮੁੰਡਾ ਸੁਸਾਈਡ ਕਰ ਗਿਆ। ਮੈਂ ਦੱਸੋ ਕਿੱਥੇ ਜਾਵਾਂ ਹੁਣ?
ਬਾਈ ਜੀ, ਕੋਈ ਬੱਚੇ ਨੇ ਪਹਿਲਾਂ ਵੀ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਕੀਤੀ
ਮਤਲਬ ਨਹੀਂ,
ਨਹੀਂ ਜੀ ਨਹੀਂ, ਪਹਿਲਾਂ ਕਦੇ ਨਹੀਂ ਜੀ ਇਹੋ
ਸੀ ਕਿ ਵੀ ਮੈਨੂੰ
ਸਾਰੇ ਪਿੰਡ
ਜਿਹੇ,
ਨਹੀਂ,
ਚ ਰਿਕਾਰਡ ਹੈ ਜੀ, ਕੋਈ
ਇਹ ਬਹੁਤ ਨਰਮ ਸੀਗਾ ਜੀ।
ਪਹਿਲਾਂ ਕਦੇ ਸਕੂਲ ਵੱਲੋਂ ਕੰਪਲੇਂਟ ਕੀਤੀ ਗਈ ਹੈ ਜਾਂ ਤੁਹਾਡੇ ਬੱਚੇ ਨੇ ਕਿਹਾ ਵੀ ਸਕੂਲ ਵੱਲੋਂ ਪ੍ਰੈਸ਼ਰ ਬਣਾਇਆ ਜਾਂਦਾ?
ਮਤਲਬ ਹੀ ਨਹੀਂ, ਕੁਛ ਨਹੀਂ ਕਿਹਾ। ਸਕੂਲ ਇਹ ਕਹਿੰਦਾ, ਇਹਨੂੰ ਕਹਿੰਦਾ ਥੋੜਾ ਘੱਟ ਪੜ੍ਹਦਾ ਜੀ। ਮੈਂ ਕੋਈ ਨਾ ਜੀ ਪੜ੍ਹ ਲੂਗਾ, ਜਿੰਨਾ ਕੁ ਪੜ੍ਹ ਲੂਗਾ ਪੜ੍ਹ ਲੂਗਾ, ਮੈਨੂੰ ਮੇਰਾ ਜਵਾਕ ਦੇ 2-4 ਮਹੀਨੇ ਦੇ ਪੂਰੇ ਹੋ ਜਾਣਗੇ। 3 ਵਜੇ ਮੇਰੇ ਨਾਲ ਗੱਲ ਕਰਦੇ ਨੇ, 6 ਵਜੇ ਕਹਿੰਦੇ ਤੇਰਾ ਮੁੰਡਾ ਸੁਸਾਈਡ ਕਰ ਗਿਆ ਜੀ।
ਬਾਈ ਜੀ, ਜਿਹੜੇ ਬੱਚੇ, ਬਾਈ ਜੀ, ਜਿਹੜੀ ਟੀਚਰ ਨੇ ਤੁਹਾਨੂੰ ਕੰਪਲੇਂਟ ਕੀਤੀ, ਉਹਦਾ ਕੀ ਨਾਮ ਆ ਜੀ?
ਮੈਨੂੰ ਸੰਤੁਸ਼ਟੀ ਤਾਂ ਦਵਾਓ ਕਿਸੇ ਤਰ੍ਹਾਂ। ਉਹਦਾ ਉਹ ਲੁਧਿਆਣੇ ਦੀ ਹੈ ਜੀ, ਉਹਦਾ ਨੰਬਰ ਵੀ ਹੈ ਮੇਰੇ ਕੋਲ, ਉਹਨੇ ਫੋਨ ਕਰਿਆ।
ਪਹਿਲਾਂ ਕਦੇ ਬੱਚੇ ਨੇ ਕੋਈ ਗੱਲ ਕੀਤੀ ਹੈ ਵੀ ਸਕੂਲ ਵੱਲੋਂ ਮੈਨੂੰ ਤੰਗ ਕੀਤਾ ਜਾਂਦਾ ਜਾਂ ਕੁਛ?
ਨਾ ਜੀ ਕੋਈ ਨਹੀਂ। ਮੈਂ ਉਹ ਕਹਿੰਦਾ ਉਰੇ ਮੈਨੂੰ ਤੰਗ ਕਰਦੇ ਨੇ ਮੁੰਡੇ ਮੁੰਡੇ, ਕਹਿੰਦਾ ਮੈਂ ਸਾਰੇ ਸਾਰੇ ਤੰਗ ਕਰਦੇ। ਮੈਂ ਕੋਈ ਗੱਲ ਨਹੀਂ, ਤੂੰ ਰਹਿ ਜਾ ਹੁਣ।
ਦੱਸੋ ਜੀ ਫਿਰ ਹੁਣ ਇਹ ਗੱਲ
ਕਿੰਨੇ ਟਾਈਮ ਤੋਂ ਇੱਥੇ ਪੜ੍ਹ ਰਿਹਾ ਸੀ?
ਇਹ ਜੀ ਪਿੱਛੇ ਆਏ ਦੀ ਆ, 11ਵੀਂ ਵੀ ਉਰੇ ਕਰੀ, ਪਲੱਸ 2 ਚ ਤੀ ਹੁਣ।
ਅੱਛਾ।
ਹੁਣ ਮੈਨੂੰ ਤਾਂ ਸੰਤੁਸ਼ਟੀ ਹੋਈ, ਤਾਰ ਗਏ ਉੱਤੇ ਲੈ ਗਏ ਹਸਪਤਾਲ ਚ।
ਹੁਣ ਤੁਸੀਂ ਉਰੇ ਆਏ ਹੋ ਤਾਂ ਟੀਚਰ ਨੇ ਕੀ ਕਹਿਣਾ ਜਾਂ ਪੁਲਿਸ ਪ੍ਰਸ਼ਾਸਨ ਪਹੁੰਚਿਆ ਉਰੇ, ਕੀ ਕਹਿਣਾ ਉਹਨਾਂ ਦਾ?
ਮੈਂ ਕੀ ਕਹਾਂ ਜੀ, ਮੈਂ ਕਹਿੰਦਾ ਮੈਨੂੰ ਮੇਰੇ ਤਾਂ ਘਰ ਵਿੱਚ ਜੀ, ਮੈਨੂੰ ਨਹੀਂ ਪਤਾ, ਮੈਨੂੰ ਸੰਤੁਸ਼ਟੀ ਤਾਂ ਦਵਾਓ।
ਕੋਈ ਕਾਰਵਾਈ ਹੋਣੀ ਚਾਹੀਦੀ ਹੈ ਜੀ ਸਰ। ਦੇਖੋ ਵੀ
ਤੁਹਾਨੂੰ ਅੰਦਰ ਨਹੀਂ ਜਾਣ ਦਿੱਤਾ
3
ਕੀ ਗੱਲਬਾਤ ਆ ਜੀ
ਹੁਣ ਸਰ?
ਘੰਟੇ ਬਾਅਦ ਕਹਿੰਦੇ ਤੇਰਾ ਮੁੰਡਾ ਸੁਸਾਈਡ ਕਰ ਗਿਆ ਜੀ, ਮੈਨੂੰ ਦੱਸੋ ਤਾਂ ਸਹੀ।
ਕੀ ਨਾ।
ਇੱਕੇ ਗੱਲ ਕਹਿਤੀ ਜਰਕ ਜਿਹੜੀ।
ਤੁਹਾਨੂੰ ਅੰਦਰ ਜਾਣ ਨਹੀਂ ਦਿੱਤਾ?
ਤੁਹਾਨੂੰ ਅੰਦਰ ਜਾਣ ਦਿੱਤਾ ਜਾਂ
ਨਹੀਂ? ਮੈਨੂੰ ਤਾਂ ਉਹ ਦੂਜੇ ਜਾ ਰਹੇ ਸੀ, ਮੈਂ ਕੀ ਕਰਾਂ ਅੰਦਰ ਜਾ ਕੇ? ਤੁਸੀਂ ਦੱਸੋ ਜੀ, ਮੈਨੂੰ ਮਿਲੂਗਾ ਕੁਛ ਉੱਥੋਂ? ਮੈਨੂੰ ਦੱਸ ਦਿਓ, ਜਿਹੜਾ ਕੁਝ ਮੇਰਾ ਲੁੱਟ ਗਿਆ ਤਾਂ ਲੁੱਟ ਗਿਆ।
ਇੰਨਾ ਨਰਮ ਸੀਗਾ ਜੀ ਬੱਚਾ ਜੀ, ਬਹੁਤ ਜ਼ਿਆਦਾ।
ਮੇਰੇ ਬੱਚੇ ਸਾਰੇ ਪਿੰਡ ਚ ਗਵਾਹੀ ਸਾਰਾ ਪਿੰਡ ਦੇ ਦੂਗਾ ਵੀ ਇਹਦਾ ਮੁੰਡਾ ਇਹ ਨਹੀਂ ਕੰਮ ਕਰ ਸਕਦਾ ਹੈਗਾ। ਹੁਣ ਮੈਂ ਦੱਸੋ ਕਿੱਥੇ ਜਾਵਾਂ?
ਬੱਚੇ ਸੀ ਬਾਈ ਜੀ ਆਪਣੇ ਪਰਿਵਾਰ 'ਚ ਕਿੰਨੇ ਬੱਚੇ?
ਬੱਚੇ ਮੇਰੇ ਤਿੰਨ ਹੈ ਜੀ, ਤਿੰਨੇ ਮੁੰਡੇ ਨੇ। ਇੱਕ ਮੇਰੇ ਕੋਲੇ ਆ, ਇੱਕ ਮੁੰਡਾ ਮੇਰਾ ਇਹ ਛੋਟਾ ਮੁੰਡਾ ਸੀ
ਇਹ
ਸਭ ਤੋਂ ਜੀ।
ਛੋਟਾ ਮੁੰਡਾ ਸੀ। ਸਾਰਾ ਨੇ ਅਸੀਂ ਇਸ ਤੇ ਜ਼ੋਰ ਲਾਇਆ ਸੀ।
ਕਿੰਨੇ ਸਾਲ ਦਾ ਸੀ ਜੀ?
ਇਹ ਹੈਗਾ ਸੀ ਜੀ 16 17 ਕੁ ਸਾਲ ਦਾ ਸੀ।
ਤੁਹਾਡਾ ਕੀ ਨਾਮ ਹੈ ਵੀਰ ਜੀ?
ਮੇਰਾ ਨਾਂ ਸੁਰੇਸ਼ ਸਿੰਘ ਹੈ ਜੀ।
ਕੀ ਕੰਮ ਕਰਦੇ ਸੀ?
ਮੈਂ ਤਾਂ ਸਬਜ਼ੀ ਦਾ ਕੰਮ ਕਰਦਾ ਸੀ, ਸਬਜ਼ੀ ਵੇਚਦਾ ਪਿੰਡਾਂ 'ਚ। ਮੈਂ ਤਾਂ ਜਿਹੜੀ ਰੇਹੜੀ ਖੜਾ ਆਈ ਸੀ, ਮੈਨੂੰ ਕਹਿੰਦਾ ਸੁਰੇਸ਼ ਬੋਲਦਾ? ਮੈਂ ਜੀ ਹਾਂ ਜੀ। ਕਹਿੰਦਾ ਤੇਰੇ ਮੁੰਡੇ ਨੇ ਸੁਸਾਈਡ ਕਰ ਲਿਆ। ਮੈਨੂੰ ਕੁਝ ਵੀ ਨਹੀਂ ਦੱਸਿਆ, ਕਹਿੰਦਾ ਉਰੇ ਆ ਜਾਓ।
ਤੇ ਹੁਣ ਤੁਸੀਂ ਉੱਥੋਂ ਕੌਣ ਕੌਣ ਆਏ ਹੋ ਆਪਣੇ?
ਮੇਰੇ ਭਰਾ ਨੇ ਜੀ, ਆ ਸਾਰੇ ਰਿਸ਼ਤੇਦਾਰ ਨੇ, ਅਸੀਂ ਗੱਡੀ ਕਰਕੇ ਆਏ ਆ ਉਰੇ। ਕਿ ਹੁਣ ਕਹਿੰਦੇ ਕਦੇ ਮੁੰਡੇ ਨੂੰ ਤਾਂ ਉੱਤੇ ਲੈ ਗਏ, ਕੋਈ ਸਿਸਟਮ ਥੋੜੀ ਆ ਜੀ।
ਕੀ ਲੱਗਦਾ ਹੈ ਕਿ ਬੱਚੇ ਨੇ ਕੀ ਲੱਗਦਾ ਵੀ ਕਿਉਂ ਸੁਸਾਈਡ ਕੀਤਾ?
ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਦੱਸਾਂਗੇ ਤੁਹਾਨੂੰ ਕਿਉਂ ਕਰੀ ਹੈ, ਕਿ ਮੈਂ ਦੱਸਾਂ, ਇਹਨਾਂ ਨੂੰ ਪਤਾ ਹੋਣਾ ਚਾਹੀਦਾ।
ਜਨਾਬ ਇਹ
2-3 ਘੰਟੇ ਪਹਿਲਾਂ ਕਹਿੰਦੇ ਨੇ, ਕਹਿੰਦੇ ਜੀ ਬੱਚਾ ਆਇਆ, ਮੇਰੇ ਨਾਲ ਗੱਲ ਹੋਈ ਹੈ, ਕਹਿੰਦੇ ਸਤਿ ਸ਼੍ਰੀ ਅਕਾਲ ਡੈਡੀ। ਮੈਂ ਸਤਿ ਸ਼੍ਰੀ ਅਕਾਲ ਬੇਟਾ, ਕੋਈ ਨਾ ਤੂੰ ਪੜ੍ਹ ਲੈ, 2-4 ਮਹੀਨੇ ਰਹਿ ਗਏ, ਪੜ੍ਹ ਲੈ, ਕੋਈ ਗੱਲ ਨਹੀਂ। ਕਹਿੰਦਾ ਇੱਕ ਪੇਪਰ 'ਚੋਂ ਡੈਡੀ ਨੰਬਰ ਘੱਟ ਆਏ ਨੇ। ਮੈਂ ਕੋਈ ਨਾ, ਮੈਂ ਤੇਰੀ ਮੈਡਮ ਨੂੰ ਫੋਨ ਦੇ। ਮੈਂ ਮੈਡਮ ਨੂੰ ਕਿਹਾ, ਮੈਂ ਮੈਡਮ ਜੀ ਕੋਈ ਗੱਲ ਨਹੀਂ, ਪੜ੍ਹ ਲੂਗਾ, ਥੋੜ੍ਹਾ ਜਿਹਾ ਤੁਸੀਂ ਮਾੜਾ ਮੋਟਾ ਇਹਨੂੰ ਪੜੋ ਚਿਪੜ ਕੇ। ਕਹਿੰਦੇ ਵੀ ਤੂੰ ਪੜ੍ਹ ਲੈ ਭਾਈ, ਤੇਰੇ ਕੰਮ ਆਊਗਾ। ਕਹਿੰਦੀ ਜੀ ਮੈਂ ਇਹਨੂੰ ਮਾਰਨਾ ਨਹੀਂ, ਮੈਂ ਸਕੂਲ ਚੋਂ ਕੱਢਣਾ। ਮੈਨੂੰ ਇੰਨੀ ਗੱਲ ਕਹੀ ਹੈ ਮੈਡਮ ਨੇ ਜੀ। ਮੈਨੂੰ ਕੀ ਪਤਾ ਵੀ ਕੀ ਹੋਇਆ ਕੀ ਨਾ। ਮੇਰੇ 2-3 ਘੰਟੇ ਬਾਅਦ ਕਹਿੰਦੇ ਤੇਰੇ ਮੁੰਡੇ ਨੇ ਸੁਸਾਈਡ ਕਰ ਲਿਆ ਜੀ।
ਕੱਢਣ ਦੀ ਧਮਕੀ ਦੇਣ ਨੂੰ
ਧਮਕੀ ਦੀ ਹੈ ਜੀ।
ਟੌਰਚਰ ਕਰਿਆ ਹੋਣਾ ਫੇਰ ਜੀ
ਕਿਹਾ ਜੀ ਉਹਨੇ।
ਧਮਕੀ ਦੇਣ ਕਾਰਨ ਹੀ ਸੁਸਾਈਡ
ਮੈਂ ਹਾਂ ਇਹ ਕਰਿਆ ਹੋਣਾ ਜੀ ਪੱਕਾ। ਉਹ ਕਹਿੰਦੀ ਮੈਂ ਸਕੂਲ ਚੋਂ ਕੱਢੂ ਨਹੀਂ, ਮੈਨੂੰ ਮਾਰੂਗੀ ਵੀ, ਥੱਪੜ ਵੀ ਮਾਰੂਗੀ ਇਹਦੇ।
ਬੀਤੇ 2 ਦਸੰਬਰ ਨੂੰ ਵੀ ਸਕੂਲ ਦੇ ਉੱਪਰ ਇਲਜ਼ਾਮ ਲੱਗੇ ਸੀ, ਬੱਚਿਆਂ ਨੂੰ ਘਟੀਆ ਤੇ ਜ਼ਹਿਰੀਲਾ ਖਾਣਾ ਮਿਲਿਆ ਸੀ।
ਹਾਂਜੀ।
ਹਾਂਜੀ ਹਾਂਜੀ।
ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਲੱਗਦਾ ਕਿ ਹਾਂ ਉਸੇ ਤਰੀਕੇ ਦਾ
ਹੋ ਸਕਦਾ ਜੀ, ਹੋ ਸਕਦਾ, ਹੋ ਕੇ ਨਹੀਂ ਸਕਦਾ।
ਨਲਾਇਕੀ ਸਕੂਲ ਨਲਾਇਕੀ ਮੰਨਦੇ ਜੀ ਅਸੀਂ ਸਕੂਲ
ਸਾਰੇ ਮੇਰੀ ਗੱਲ ਸੁਣੋ ਜੀ, ਇੱਕ ਮੁੰਡੇ ਨੇ ਪਹਿਲਾਂ ਸੁਸਾਈਡ ਕਰਿਆ, ਉਹ ਸਕੂਲ ਦੀ ਨਲਾਇਕੀ ਹੋਈ ਜੀ ਇਹਦੇ ਚ। ਜਦੋਂ ਪਹਿਲਾਂ ਇੱਕ ਮਾਪੇ ਦਾ ਇੱਕ ਮੁੰਡਾ ਪਹਿਲਾਂ ਮਰ ਲਿਆ ਜੀ ਉਰੇ।
ਮੈਂ ਮਾਮਾ ਜੀ ਮੁੰਡੇ ਦਾ। ਬਾਰ-ਬਾਰ ਟੌਰਚਰ ਕਰਤੇ, ਹੁਣ ਜਦ ਫੋਨ ਤੇ ਵੀ ਕਹਿ ਰਹੇ ਨੇ।
ਫੋਨ ਤੇ ਮੈਨੂੰ ਕਦੋਂ ਕਹਿਤਾ ਮੈਡਮ ਨੇ, ਕਹਿੰਦੀ ਮੈਨੂੰ ਮਾਰਨਾ ਹੈ।
ਹਾਂਜੀ ਹਾਂਜੀ।
ਕਿ ਬੱਚੇ ਨੂੰ ਸਕੂਲ ਚੋਂ ਕੱਢਣ ਦੀ ਧਮਕੀ ਦਿੱਤੀ ਗਈ ਹੈ?
ਹਾਂ ਦਿੱਤੀ ਹੈ ਜੀ, ਦਿੱਤੀ ਹੈ। ਮੈਨੂੰ ਕਿਹਾ ਮੈਡਮ ਨੇ ਖੁਦ, ਕਹਿੰਦੀ ਮੈਂ ਸਕੂਲ ਚੋਂ ਕੱਢ ਦੇਣਾ ਇਹਨੂੰ ਕਹਿੰਦੀ।
ਇੱਕ ਮਿੰਟ, ਜਿਵੇਂ ਤੁਹਾਡੇ ਜੀਜਾ ਜੀ ਨੂੰ ਕਿਹਾ ਗਿਆ ਵੀ ਬੱਚੇ ਨੂੰ ਸਕੂਲ ਚੋਂ ਕੱਢਣ ਦੀ ਧਮਕੀ ਦਿੱਤੀ ਗਈ ਹੈ, ਕਿ ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖਦੇ ਹਾਂ ਜੀ ਬਸ ਸਾਹਮਣੇ ਹੀ ਤੁਹਾਡੇ ਸਾਰਿਆਂ ਦੇ, ਜਦੋਂ ਹੁਣ ਜਦੋਂ ਫੋਨ ਕਰਕੇ ਕਹਿ ਰਹੇ ਨੇ ਟੌਰਚਰ ਬੱਚੇ ਨੂੰ ਕਰਿਆ ਹੋਣਾ ਜੀ।
ਮੇਰੇ ਨਾਲ ਗੱਲ ਕਰਕੇ ਬਾਅਦ ਚ ਕੀ ਪਤਾ ਕੀ ਕਿਹਾ ਐ ਥੋੜੀ ਗਲਤ ਕਦਮ।
ਇਸੇ ਗੱਲ ਦੇ ਹੋਈ ਹੋਣੀ ਗੱਲ ਹੈ ਜੀ ਕੋਈ। ਜਦੋਂ ਬੰਦੇ ਨੂੰ ਬੱਚੇ ਨੂੰ ਬਾਰ-ਬਾਰ ਧਮਕੀ ਦੇਣਾ ਵੀ ਤੁਹਾਨੂੰ ਸਕੂਲ ਚੋਂ ਕੱਢ ਦਾਂ।
ਪ੍ਰਸ਼ਾਸਨ ਨੇ ਕੀ ਕਿਹਾ?
ਪੁਲਿਸ ਪ੍ਰਸ਼ਾਸਨ ਨੂੰ ਪੁੱਛਦੇ ਹਾਂ ਜੀ, ਦੇਖੋ ਕੀ ਕਹਿੰਦੇ ਨੇ ਜੀ ਹਲੇ।
ਉਹ ਤਾਂ ਕਹਿੰਦੇ ਜੀ ਡਾਕਟਰਾਂ ਦੀ ਟੀਮ ਆਈ ਦੀ ਆਏ ਨੇ।
ਦੇਖੋ, ਜਾਣਕਾਰੀ ਮਿਲੀ ਹੈ ਸੁਸਾਈਡ ਕਿਸ ਤਰੀਕੇ ਨਾਲ ਕੀਤਾ ਬੱਚੇ ਨੇ?
ਹਲੇ ਕੋਈ ਮੈਨੂੰ ਕੋਈ ਜਾਣਕਾਰੀ ਨਹੀਂ ਮਿਲੀ, ਮੈਂ ਤਾਂ ਹੁਣੇ ਆਇਆ ਜੀ ਵੈਸੇ।
ਤੁਹਾਨੂੰ ਕੁਝ ਨਹੀਂ ਦੱਸਿਆ ਗਿਆ?
ਨਹੀਂ ਸਾਨੂੰ ਹਲੇ ਸਾਨੂੰ ਕੋਈ ਗੱਲਬਾਤ ਨਹੀਂ ਹਲੇ ਪਤਾ ਲੱਗਿਆ ਜੀ।
ਅੰਦਰ ਵੀ ਨਹੀਂ ਗਏ ਜੀ,
ਤੁਹਾਨੂੰ ਐਂ ਦੱਸਿਆ ਨਹੀਂ ਗਿਆ ਵੀ ਬੱਚੇ ਕਿਸ ਤਰੀਕੇ ਨਾਲ ਕੀਤਾ ਗਿਆ?
ਨਹੀਂ ਜੀ, ਨਹੀਂ, ਨਹੀਂ।
ਬੋਡੀ ਤੁਹਾਡੇ ਆਉਣ ਤੋਂ ਪਹਿਲਾਂ ਹੀ ਹਸਪਤਾਲ
ਪਹਿਲੇ ਹਸਪਤਾਲ ਲੈ ਗਏ ਜੀ।
ਹਾਂਜੀ।
ਮੈਨੂੰ ਸੰਤੁਸ਼ਟੀ ਦਾ ਦਵਾਉਣ
ਦੱਸੋ ਫਿਰ ਇਹ ਪਰਿਵਾਰ ਨੂੰ ਜਾਂ ਕਿਸੇ ਨੂੰ ਵੀ ਸਾਡੇ ਨੂੰ ਆਉਣਾ ਚਾਹੀਦਾ ਜੀ, ਫੇਰ ਜੇ ਲਿਆ ਵੀ ਕੀ ਗੱਲਬਾਤ ਆ ਜੀ। ਜੇ ਚਲੋ ਕੁਝ ਵੀ ਹੋਇਆ ਅਸੀਂ ਦੇਖਦੇ ਵੀ ਕੀ ਗੱਲਬਾਤ ਆ ਜੀ ਕੀ ਨਾ। ਇਹ ਥੋੜੀ ਜੀ ਹੁੰਦਾ ਵੀ ਆਪਦੇ ਆਪ ਲੈ ਗਏ। ਬੁਲਾਈ ਨਹੀਂ ਜੀ ਸਰ, ਸਰ ਮੌਕੇ ਤੇ ਬੁਲਾਇਆ ਨਹੀਂ ਸਾਨੂੰ।
ਆ ਮੇਰਾ ਘਰ ਉਜੜ ਗਿਆ, ਮੈਂ ਦੱਸਾਂ ਕੀ ਕਰਾਂ।
ਸਭ ਤੋਂ ਵੱਡੀ ਨਲਾਇਕੀ ਹੈ ਜੀ ਸਕੂਲ ਦੀ।
ਇੱਕ ਦਿਹਾੜੀਦਾਰ ਬੰਦਾ ਕੀ ਕਰ ਸਕਦਾ ਜੀ? ਦਿਨ ਰਾਤ ਭੁੱਖਾ ਰਹਿ ਕੇ ਮੈਂ ਰਾਤ ਮੈਂ ਨੀ ਦੇਖਦਾ, ਦਿਨ ਮੈਂ ਨਹੀਂ ਦੇਖਦਾ ਵੀ ਮੇਰਾ ਬੱਚਾ ਪੜ੍ਹ ਜੇ, ਬਸ ਬੱਚਾ ਪੜ੍ਹ ਜੇ। ਮੈਨੂੰ ਤਾਂ ਇਹ ਤੇ ਕਾਰਵਾਈ ਚਾਹੀਦੀ ਹੈ ਜੀ ਸਾਰੇ ਸਟਾਫ ਦੇ। ਮੈਨੂੰ ਨਹੀਂ ਪਤਾ ਹੈਗਾ, ਮੇਰੇ ਬੱਚੇ ਦਾ ਕੋਈ ਪੋਸਟਮਾਰਟਮ ਨਹੀਂ ਕੋਈ। ਕਿਉਂ ਉਤਾਰਿਆ ਇਹਨਾਂ ਨੇ, ਕਿਉਂ ਲੈ ਕੇ ਗਏ? ਮੈਨੂੰ ਸੰਤੁਸ਼ਟੀ ਤਾਂ ਹੁੰਦੀ ਉਰੇ ਆ ਕੇ। ਹੁਣ ਕਹਿੰਦੇ ਕਮਰਾ ਦੇਖੋ, ਕੀ ਦੇਖਾਂ ਕਮਰੇ ਦਾ?
ਕਮਰਾ ਅਸੀਂ ਕੀ ਦੇਖੀਏ ਜੀ, ਸਾਨੂੰ ਮੌਕੇ ਤੇ ਬੁਲਾਉਂਦੇ ਵੀ ਜੇ ਤੁਸੀਂ ਉਹ ਕਰਿਆ ਸੀ, ਸਾਨੂੰ ਫੇਰ ਪਤਾ ਲੱਗਦਾ ਵੀ ਅਸੀਂ ਕੀ ਗੱਲਬਾਤ ਆ ਕੀ ਨਾ।
ਕਮਰੇ ਤੋਂ ਮੈਨੂੰ ਮੇਰਾ ਜਵਾਕ ਮਿਲੂਗਾ।
ਇਹ ਥੋੜੀ ਆ ਵੀ ਚੱਕ ਕੇ ਲੈ ਜਾਓ ਬਸ ਆਪਦੇ ਆਪੇ। ਸਾਡੇ ਪਰਿਵਾਰ ਨੂੰ ਬੁਲਾਉਂਦੇ ਤੁਸੀਂ।
ਮੈਨੂੰ ਪਤਾ।
ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ ਜੀ? ਸਾਹਮਣੇ, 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 ਸਾਹਮਣੇ,
ਮੇਰਾ ਨਾਮ ਨਸੀਬ ਸਿੰਘ ਹੈ ਜੀ।
ਕੀ ਲੱਗਦਾ ਤੁਸੀਂ ਬੱਚੇ?
ਮੈਂ ਕਰਨ ਦੇ ਚਾਚਾ ਜੀ ਹਾਂ ਜੀ।
ਸਰ, ਕੀ ਘਟਨਾ ਹੋਈ ਆ ਤੇ ਤੁਹਾਨੂੰ ਹੁਣ ਤੱਕ ਕੀ ਜਾਣਕਾਰੀ ਮਿਲੀ ਹੈਗੀ?
ਅਸੀਂ ਹੁਣੇ ਹੁਣੇ ਆਏ ਸੀਗੇ ਸਾਰਾ, ਸਾਨੂੰ ਅੱਧਾ ਘੰਟਾ ਹੋਇਆ ਤਕਰੀਬਨ ਆਇਆਂ ਨੂੰ ਇੱਥੇ, ਤੇ ਸਾਨੂੰ 6 ਵਜੇ ਇੱਥੋਂ ਫੋਨ ਗਿਆ ਹੈ ਮੇਰੇ ਬ੍ਰਦਰ ਨੂੰ, ਸੁਰੇਸ਼ ਸਿੰਘ ਨੂੰ, ਵੀ ਤੁਹਾਡੇ ਬੱਚੇ ਨੇ ਸੁਸਾਈਡ ਕਰ ਲਈ ਜੀ।
ਹਾਂਜੀ।
ਤੇ ਉਹ ਤੋਂ ਬਾਅਦ ਹਫੜਾ ਦਫੜੀ 'ਚ ਅਸੀਂ ਇੱਥੇ ਆਏ ਹਾਂ। ਇੱਥੇ ਆਉਣ ਤੋਂ ਬਾਅਦ ਅਸੀਂ ਦੇਖਿਆ ਹੈ, ਸਾਨੂੰ ਮੌਕੇ 'ਤੇ ਜਿਹੜੇ ਪੁਲਿਸ ਮੁਲਾਜ਼ਮ ਆਏ ਹੋਏ ਸੀ, ਉਹ ਲੈ ਕੇ ਗਏ ਨੇ। ਕਮਰਾ ਅਸੀਂ ਦੇਖਿਆ ਹੈ। ਇਹ ਕਹਿੰਦੇ ਵੀ ਉੱਥੇ ਆਹ ਸੁਸਾਈਡ ਕਰੀ ਹੈ ਜੀ ਇੱਥੇ ਬੱਚੇ ਨੇ, ਆਹ ਇਹ ਕੁੰਡੀ ਲੱਗੀ ਹੋਈ ਸੀ, ਅਸੀਂ ਤੋੜੀ ਹੈ ਜੀ। ਸਾਡੇ ਆਉਣ ਤੋਂ ਪਹਿਲਾਂ ਪਹਿਲੀ ਗੱਲ ਤਾਂ ਇਹ ਹੈ ਕਿ ਇਹ ਸਾਡੇ ਬੱਚੇ ਨੂੰ ਹਸਪੀਟਲ ਲਿਜਾ ਚੁੱਕੇ ਸੀ ਤੇ ਹੁਣ ਇਸ ਟਾਈਮ ਉਹ ਚੋਰ ਮੋਰੀ 'ਚ ਵੀ ਰੱਖਿਆ, ਉਹਦਾ ਪੋਸਟਮਾਸਟਮ ਵੀ ਕਰਾਤਾ। ਸਾਡੇ ਆਉਣ ਤੋਂ ਬਿਨਾਂ ਪੋਸਟਮਾਸਟਮ ਕਰਾਉਣ ਦਾ ਤਾਂ ਕੋਈ ਰਾਈਟ ਹੀ ਨਹੀਂ ਬਣਦਾ। ਹਾਂਜੀ, ਬੱਚੇ ਦੀ ਡੈਥ ਹੋ ਗਈ, ਠੀਕ ਹੈ, ਅਸੀਂ ਮੰਨਦੇ ਹਾਂ ਵੀ, ਪਰ ਇਹਨਾਂ ਨੇ ਸੇਫ ਤਾਂ ਰੱਖਣਾ ਸੀ ਬੱਚਾ ਉਦੋਂ ਤੱਕ ਵੀ ਅਸੀਂ ਪੋਸਟਮਾਸਟਮ ਜੀ ਪਰਿਵਾਰ ਦੇ ਆਉਣ ਤੋਂ ਬਾਅਦ ਕਰਵਾਵਾਂਗੇ।
ਕਾਰਨ ਕੀ ਲੱਗਦੇ ਨੇ? ਮਤਲਬ ਜਿਵੇਂ ਤੁਸੀਂ ਮਾਹੌਲ ਦੇਖਿਆ, ਤੁਹਾਨੂੰ ਕੀ ਕਾਰਨ ਨਿਕਲੇ ਨੇ?
ਕਾਰਨ ਜੀ ਸਾਨੂੰ ਤਾਂ ਕੋਈ, ਬੱਚਿਆਂ ਨੂੰ ਵੀ ਪੁੱਛਿਆ, ਉਹ ਕਹਿੰਦੇ ਵੀ ਇਹ ਇਕੱਲਾ ਸੀਗਾ, ਬਾਕੀ ਬੱਚੇ ਛੁੱਟੀ ਤੇ ਵਗ ਗਏ, ਇਹ ਪੰਜ ਛੇ ਬੱਚੇ ਸੀ। ਸਾਨੂੰ ਅਜੇ ਤੱਕ ਕੋਈ ਕਾਰਨ ਨਹੀਂ ਪਤਾ ਲੱਗਿਆ ਜੀ ਇਸ ਗੱਲ ਦਾ। ਵੀ ਕੀ ਕਰਨਾ।
ਤੁਸੀਂ ਜੋ ਤੁਹਾਨੂੰ ਬੱਚਿਆਂ ਨੇ ਦੱਸਿਆ, ਬੱਚਿਆਂ ਨੇ ਕੀ ਹਾਲਾਤ ਦੱਸੇ ਨੇ?
ਬੱਚਿਆਂ ਨੇ, ਇੱਕ ਬੱਚੇ ਨੇ ਹਾਲਾਤ ਦੱਸੇ ਨੇ, ਉਹ ਕਹਿੰਦਾ ਵੀ ਇਹ ਇਕੱਲਾ ਸੀ ਇੱਥੇ ਤੇ ਇਹ ਘੱਟੋ ਘੱਟ ਜਦੋਂ ਮੈਂ ਆਇਆ ਉਰੇ ਦੇਖਿਆ ਸੀ ਨੇ ਤਾਂ ਇਹ ਲੀਲਾ ਪਿਆ ਹੋਇਆ ਸੀ। ਉਹ ਤਕਰੀਬਨ ਬੱਚਾ ਗਿਆ ਉੱਪਰ 5-6 ਵਜੇ, 6:30 ਵਜੇ, 5 ਦੇ ਕਰੀਬ, 5:30, 6 ਵਜੇ ਦੇ ਕਰੀਬ ਗਿਆ। ਕਹਿੰਦਾ ਮੈਂ ਆਇਆ ਉਰੇ ਤੇ ਆਉਣ ਤੋਂ ਬਾਅਦ ਮੈਂ ਇੱਥੇ ਦੇਖਿਆ ਵੀ ਇਹ ਲਟਕਿਆ ਹੋਇਆ ਤੀ। ਫਿਰ ਮੈਂ ਉੱਪਰ ਦੀ ਸ਼ੀਸ਼ਾ ਟੁੱਟਿਆ ਹੋਇਆ ਉਹਦਾ, ਜਿਹੜਾ ਦਰਵਾਜ਼ੇ ਦਾ ਉੱਪਰਲਾ ਰੋਸ਼ਨਦਾਨ ਦਾ, ਉਹਦੇ ਵਿੱਚ ਦੀ ਮੈਂ ਟੱਪ ਕੇ ਜੀ ਮੈਂ ਦੇਖਿਆ ਵੀ ਹੈਂ ਇਹ ਕੀ ਹੋ ਰਿਹਾ। ਉਹ ਤੋਂ ਬਾਅਦ ਉਹਨੇ ਮੈਂ ਕੁੰਡੀ ਖੋਲ੍ਹਣ ਦੀ ਕੋਸ਼ਿਸ਼ ਕਰੀ ਤਾਂ ਬਾਹਰ ਤੋਂ ਬੰਦਿਆਂ ਨੇ, ਮੁੰਡਿਆਂ ਨੇ ਖੜ੍ਹਿਆਂ ਨੇ ਕੁੰਡੀ ਤੋੜਤੀ। ਇਹ ਤਾਂ ਕੋਈ ਗੱਲ ਜੀ ਨਹੀਂ ਬਣੀ ਸਾਨੂੰ ਤਾਂ ਕੋਈ।
ਹੁਣ ਤੱਕ ਪੁਲਿਸ ਜਾਂ ਪ੍ਰਸ਼ਾਸਨ ਨੇ, ਸਕੂਲ ਸਟਾਫ ਨੇ ਕੀ ਦੱਸਿਆ ਹੁਣ ਤੱਕ?
ਪੁਲਿਸ ਨੇ ਤੇ ਪ੍ਰਸ਼ਾਸਨ ਨੇ ਸਾਨੂੰ ਕੋਈ ਗੱਲ ਨਹੀਂ ਦੱਸੀ ਜੀ। ਉਹਨਾਂ ਨੇ ਸਿਰਫ ਇੰਨੀ ਗੱਲ ਦੱਸੀ ਹੈ ਵੀ ਇੱਥੇ ਤੁਹਾਡਾ ਬੱਚਾ ਆ ਸੁਸਾਈਡ ਕਰੀ ਹੈ ਜੀ, ਇਹ ਪੱਖੇ ਨਾਲ ਲਟਕ ਕੇ।
ਤੇ ਅਸੀਂ ਕੁੰਡੀ ਤੋੜੀ ਹੈ ਜੀ, ਆ ਕੇ ਵੀਡੀਓ ਬਣਾਈ ਹੈ ਜੀ। ਉਹਨਾਂ ਨੇ ਤਾਂ ਕੋਈ ਆਨੇ ਬਹਾਨੇ ਜੇ ਕਰ ਗਏ, ਸਾਨੂੰ ਕੋਈ ਗੱਲ ਦਾ ਕੋਈ ਸੰਤੁਸ਼ਟੀ ਨਹੀਂ ਦਵਾਈ।
ਤਾਂ ਤੁਸੀਂ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਸ਼ੱਕ ਦੇ ਆਧਾਰ ਤੇ ਕਾਰਵਾਈ ਦੀ ਮੰਗ ਕਰਦੇ ਹਾਂ ਜੀ। ਜਿਹੜੇ ਮੌਕੇ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਹੈ, SHO ਸਾਹਿਬ ਨੇ ਜਾਂ DSP ਸਾਹਿਬ ਨੇ, ਕੋਈ ਵੀ ਨੇ, ਜਿਹੜੀ ਵੀ ਨਜ਼ਦੀਕੀ ਥਾਣਾ ਲੱਗਦਾ ਹੈ, ਵੀ ਇੱਥੇ ਕਾਰਵਾਈ ਕਰੇ। ਸਾਨੂੰ ਪੂਰਾ ਇਨਸਾਫ ਚਾਹੀਦਾ, ਜਾਂਚ ਪੜਤਾਲ ਚਾਹੀਦੀ ਹੈ ਜੀ। ਇਹ ਗੱਲ ਤੇ ਸਾਡੀ ਸੰਤੁਸ਼ਟੀ ਕਰਾਈ ਜਾਵੇ ਵੀ ਸਾਡੇ ਬੱਚੇ ਨੇ ਖੁਦ ਨੇ ਸੁਸਾਈਡ ਕਰੀ ਹੈ, ਕਿਉਂਕਿ ਬੱਚਿਆਂ ਦੇ ਦੱਸਣ ਅਨੁਸਾਰ ਆ, ਉਹ ਕਹਿੰਦੇ ਵੀ ਲੀਲਾ ਪਿਆ ਸੀ। ਲੀਲਾ ਬੱਚਾ ਉਦੋਂ ਹੀ ਪੈਂਦਾ ਹੈ ਜਦੋਂ ਘੱਟੋ ਘੱਟ 2-2.5 ਘੰਟੇ ਹੋ ਜਾਣ ਸੁਸਾਈਡ ਕਰੀ ਨੂੰ।
ਠੀਕ ਹੈ।
ਤੇ ਉਹ ਲੀਲਾ ਪਿਆ ਸੀ, ਕਹਿੰਦੇ ਵੀ ਲੀਲਾ ਪਿਆ ਸੀ, ਜੇ 2-2.5 ਘੰਟੇ ਹੋ ਗਏ, ਇਹਦਾ ਮਤਲਬ ਤਾਂ ਇੱਥੇ ਦੀ ਜਿਹੜੀ ਸਿਕਿਉਰਿਟੀ ਹੈ ਜਾਂ ਸਟਾਫ ਹੈ, ਤਾਂ ਇਹਨਾਂ ਦੀ ਕੋਈ ਰਿਸਪੌਂਸਿਬਿਲਟੀ ਨਹੀਂ ਬਣਦੀ ਹੈਗੀ, ਜਾਂ ਉੱਪਰ ਦੇਖਣ ਦੀ ਬੱਚੇ ਨੂੰ ਵਾਰਡਨ ਹੈ ਜਿਹੜਾ, ਉਹਦੀ ਵੀ ਰਿਸਪੌਂਸਿਬਿਲਟੀ ਬਣਦੀ ਹੈ। ਘੱਟੋ ਘੱਟ ਤਿੰਨ ਤਿੰਨ ਚਾਰ ਚਾਰ ਵਾਰੀ ਗੇੜੇ ਮਾਰਦਾ ਹੈ।
ਵੀ ਮਤਲਬ ਘਟਨਾ ਪਹਿਲਾਂ ਦੀ ਹੋਈ ਹੋਈ ਹੈ?
ਤਾਂ ਇਹਨਾਂ, ਹਾਂਜੀ, ਘਟਨਾ ਘੱਟੋ ਘੱਟ 3 ਘੰਟਿਆਂ ਦੀ ਹੋਈ ਹੋਈ ਸੀਗੀ, 2.5-3 ਘੰਟਿਆਂ ਦੀ। ਉਹ ਤੋਂ ਬਾਅਦ ਇਹਨਾਂ ਨੇ ਜਾ ਕੇ ਉਤਾਰਿਆ।
ਠੀਕ ਹੈ।
ਠੀਕ ਹੈ ਜੀ। ਉਤਾਰਨ ਤੋਂ ਬਾਅਦ ਇਹਨਾਂ ਨੇ ਜ਼ਰੂਰੀ ਨਹੀਂ ਸਮਝਿਆ ਵੀ ਅਸੀਂ ਪਰਿਵਾਰਕ ਮੈਂਬਰਾਂ ਨੂੰ ਬੁਲਾ ਕੇ ਉਹਨਾਂ ਤੋਂ ਕੋਈ ਗੱਲ, ਉਹਨਾਂ ਦੀ ਸੰਤੁਸ਼ਟੀ ਕਰਾਈਏ ਕਿਸੇ ਤਰ੍ਹਾਂ ਦੀ।
ਠੀਕ ਹੈ ਵੀਰ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਬੱਚੇ ਦੇ ਦੱਸਣ ਅਨੁਸਾਰ ਜਿਹੜਾ ਹੈਗਾ, ਉੱਥੇ ਇੱਕ ਬੱਚਾ ਕਹਿ ਰਿਹਾ ਵੀ ਮੈਂ 5:30 ਵਜੇ ਦੇ ਕਰੀਬ ਆਇਆ। ਜੇ ਉਹ 5:30, ਇਸ ਦਾ ਮਤਲਬ ਤਾਂ ਉੱਥੇ ਕੋਈ ਬੱਚਾ ਗਿਆ ਹੀ ਨਹੀਂ।
ਠੀਕ ਹੈ।
ਪਹਿਲਾਂ। ਅਸੀਂ ਸੰਤੁਸ਼ਟ ਨਹੀਂ ਹੈਗੇ, ਸਾਨੂੰ ਸ਼ੱਕ ਹੈ।
ਠੀਕ ਹੈ ਵੀਰ।
ਇਸ ਦੀ ਗੱਲ ਹੈ ਜੀ ਸਾਹਿਬ।
ਹਾਂਜੀ ਪੰਨੂ ਜੀ।
ਸਰ, ਕੀ ਮਾਮਲਾ ਆਇਆ ਜੀ ਜਿਹੜਾ ਮੈਰੀਟੋਰੀਅਸ ਸਕੂਲ ਵਾਲਾ ਜੀ?
ਇਹ ਸਾਨੂੰ ਨਾ ਫੋਨ ਆਇਆ ਵੀ ਉੱਥੇ ਕੋਈ ਬੱਚਾ ਦੀ ਤਬੀਅਤ ਖਰਾਬ ਹੈ, ਤੇ ਅਸੀਂ ਆਪਣੇ ਦੋ ਡਾਕਟਰਸ ਇੱਥੋਂ ਭੇਜੇ, ਜਿਸ ਵਿੱਚ ਸੀ ਸਾਡੇ ENT specialist doctor Dinesh ਤੇ ਸਾਡੇ ਜਿਹੜੇ ਅਨਸਥੈਟਿਸਟ ਹੈ। ਤੇ ਉਹਨਾਂ ਨੇ ਜਾ ਕੇ ਜਦੋਂ ਉੱਥੇ ਬੱਚਾ ਦੇਖਿਆ ਤਾਂ ਉਹ ਬੱਚਾ ਆਲਰੇਡੀ ਡੈੱਡ ਸੀ। ਬੱਚੇ ਦਾ ਨਾਮ ਕਰਨ ਸਿੰਘ, ਸਨ ਆਫ ਸੁਰੇਸ਼ ਰਾਮ। ਉਹਦੀ ਜੋ ਡੇਟ ਆਫ ਬਰਥ ਪਤਾ ਲੱਗੀ ਹੈ, ਉਹ 2008 ਹੈ, ਈਅਰ ਆਫ ਬਰਥ ਮਤਲਬ ਉਹਦਾ ਇਹ ਹੈ, ਤੇ ਰੈਜ਼ੀਡੈਂਟ ਹੈਗਾ ਉਹ ਪਿੰਡ ਬਲਰਾਂ ਮੂਨਕ ਚ।
ਬਲਰੇ ਪਿੰਡ ਦਾ ਜੀ?
ਬਲਰਾਂ ਦਾ ਜੀ, ਮੂਨਕ ਚ। ਤੇ ਜਦੋਂ ਸਾਡੇ ਦੋਨੋਂ ਡਾਕਟਰਸ ਉੱਥੇ ਗਏ ਐਂਬੂਲੈਂਸ ਲੈ ਕੇ, ਬਕਾਇਦਾ ਸਾਰੀ ਕਿਟ ਵਗੈਰਾ ਇਹਨਾਂ ਦੇ ਕੋਲੇ ਸੀ, ਪਰ ਉਹ ਆਲਰੇਡੀ ਉਹਦੀ ਡੈਥ ਹੋਏ ਨੂੰ ਟਾਈਮ ਹੋ ਗਿਆ ਸੀ, ਮਤਲਬ ਉਸ ਹਾਲਤ 'ਚ ਨਹੀਂ ਸੀ ਕਿ ਅਸੀਂ ਉਹਨੂੰ ਰਿਵਾਈਵ ਕਰ ਸਕੀਏ। ਤਾਂ 7:10 ਤੇ ਸਾਡੇ ਡਾਕਟਰਸ ਨੇ ਉਹਨਾਂ ਨੂੰ ਉੱਥੇ ਡਿਕਲੇਅਰ ਕੀਤਾ ਤੇ ਬਾਡੀ ਹੁਣ ਇੱਥੇ ਅਸੀਂ ਹੁਣ 7:45 ਵਜੇ ਮੋਰਚਰੀ ਸ਼ਿਫਟ ਕੀਤੀ।
ਪਤਾ ਲੱਗਿਆ ਜੀ ਵੀ ਉਹਨੇ ਫਾਹਾ ਲਿਆ ਜੀ?
ਹਲੇ ਦੇਖੋ, ਬਾਕੀ ਤਾਂ ਹੁਣ ਕੱਲ੍ਹ ਪੋਸਟਮਾਰਟਮ ਹੋਏਗਾ ਜੀ, ਬਾਕੀ ਡਿਟੇਲ ਸਾਰੀ ਪੋਸਟਮਾਰਟਮ ਤੋਂ ਪਤਾ ਲੱਗੇਗੀ।
ਠੀਕ ਹੈ, thank you sir.
Suicide ਕੀਤਾ ਹੈ, ਕੀ ਕਾਰਨ ਰਿਹਾ ਹੈ, ਕਿਹੜੀ ਕਲਾਸ ਪੜ੍ਹਦਾ ਸੀ, ਕਿੱਥੋਂ ਦਾ?
ਇਹ ਜੀ ਪਲੱਸ 2 ਕਾਮਰਸ ਸਕੂਲ ਦਾ ਸਟੂਡੈਂਟ ਹੈਗਾ ਤੇ ਫਿਲਹਾਲ ਜਿਹੜਾ ਇਨੀਸ਼ੀਅਲੀ ਸਾਨੂੰ ਪਤਾ ਲੱਗਿਆ ਆ ਕੇ ਇੱਥੇ ਜਾਂਚ ਕਰਨ ਤੇ ਤਾਂ ਇਹ ਲੱਗ ਰਿਹਾ ਵੀ ਜਿਵੇਂ ਘੱਟ ਮਾਰਕਸ ਦਾ ਜਿਹੜਾ ਮੈਟਰ ਹੈ ਉਹ ਹੋ ਸਕਦਾ। ਬਾਕੀ ਉਹਦੇ ਪੇਰੈਂਟਸ ਸਾਰੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਫਿਰ ਦੱਸਾਂਗੇ।
ਸਰ, ਕਿਹੜੇ ਪਿੰਡ ਦਾ ਇਹ?
ਇਹ ਜੀ ਥਾਣਾ ਮੂਣਕ ਦੇ ਬੱਲਰਾ ਪਿੰਡ ਦਾ ਰਹਿਣ ਵਾਲਾ ਹੈ।
ਕੋਈ ਸੁਸਾਈਡ ਨੋਟ ਵਗੈਰਾ ਮਿਲਿਆ?
ਨਹੀਂ, ਫਿਲਹਾਲ ਕੋਈ ਸੁਸਾਈਡ ਨੋਟ ਵਗੈਰਾ ਨਹੀਂ ਮਿਲਿਆ ਹੈਗਾ ਤੇ ਉਹ ਅਸੀਂ ਦੇਖਿਆ ਇੱਕ ਵਾਰ ਉਹਦੇ ਸਾਰੇ, ਕਿਉਂਕਿ ਹੋਸਟਲ ਜਿਹੜਾ ਰੂਮ ਹੈਗਾ ਉਹਦੇ ਵਿੱਚ ਚੈੱਕ ਕਰਕੇ ਦੇਖਿਆ, ਫਿਲਹਾਲ ਕੋਈ ਨੋਟ ਵਗੈਰਾ ਨਹੀਂ ਮਿਲਿਆ।
ਕੀ ਇਕੱਲਾ ਹੀ ਰਹਿੰਦਾ ਸੀ ਰੂਮ ਦੇ ਵਿੱਚ ਜਾਂ ਕੋਈ ਰੂਮਮੇਟ ਵੀ ਸੀਗਾ ਇਹਦੇ ਨਾਲ?
ਨਹੀਂ, ਵੈਸੇ ਤਾਂ ਰੂਮਮੇਟਸ ਹੈਗੇ ਨੇ, ਬਟ ਬੱਚੇ ਪ੍ਰੀ ਬੋਰਡ ਦੀਆਂ ਛੁੱਟੀਆਂ ਵਗੈਰਾ ਹੋਣ ਕਰਕੇ ਵਿੱਚੋਂ ਗਏ ਹੋਏ ਨੇ। ਇਹਨਾਂ ਦਾ ਐਗਜ਼ਾਮ ਸੀਗਾ, ਇਸ ਕਰਕੇ ਰੁਕੇ ਹੋਏ ਸੀ ਕੁਛ ਬੱਚੇ।
ਸਰ, ਤੁਸੀਂ ਜਾਂਚ ਕਰ ਰਹੇ ਹੋ, ਹੋਸਟਲ ਵਾਰਡਨ ਨੇ ਕੋਈ ਦੱਸਿਆ ਹੋਵੇ ਕਿ ਕਿਸ ਤਰ੍ਹਾਂ ਕੀ ਗੱਲ?
ਜੀ, ਉਹਨਾਂ ਨੇ ਦੱਸਿਆ ਕਿ ਆਪਣਾ ਉਹੀ ਐਗਜ਼ਾਮ ਵਗੈਰਾ ਚੱਲ ਰਹੇ ਨੇ ਤੇ ਕਿਸੇ ਐਗਜ਼ਾਮ ਦੇ ਵਿੱਚ ਨੰਬਰ ਵਗੈਰਾ ਘੱਟ ਆਏ ਹੋਣੇ ਤੇ ਉਸ ਕਰਕੇ ਉਹ ਗੱਲ ਜਿਹੜੀ।
ਤੇ ਹੁਣ ਬੋਡੀ ਨੂੰ ਕਿੱਥੇ?
ਬੋਡੀ ਸਿਵਲ ਹਸਪੀਟਲ ਮੋਰਚਰੀ ਦੇ ਵਿੱਚ ਰੱਖੀ ਗਈ ਹੈ ਜੀ। ਉਹ ਤੋਂ ਬਾਅਦ ਸਟੇਟਮੈਂਟ ਲੈ ਕੇ ਤੇ ਫਿਰ ਜਿਹੜੀ ਬਣਦੀ ਕਾਰਵਾਈ ਹੋਊਗੀ।
ਫੈਮਿਲੀ ਨੂੰ ਇਨਫੋਰਮ ਕਰ ਦਿੱਤਾ ਗਿਆ?
ਫੈਮਿਲੀ, ਹਾਂਜੀ, ਕੁਝ ਰਿਲੇਟਿਵਸ ਪਹੁੰਚ ਗਏ ਨੇ ਤੇ ਉਹਦੇ ਫਾਦਰ ਤੇ ਮਦਰ ਆ ਰਹੇ ਨੇ, ਉਹਨਾਂ ਨੂੰ ਫਿਰ ਦੱਸ ਕੇ ਤੇ ਫਿਰ ਅਗਲੀ ਜਿਹੜੀ ਗੱਲਬਾਤ ਹੈ ਉਹ ਕਰਦੇ।